ਦੇ ਨਾਲ ਆਪਣੀ ਸਰਕਾਰ ਬਣਾਏਗੀ। ਭਾਰਤ ਮਾਤਾ ਕੀ
ਆ ਤੁਸੀਂ ਬੀਜੇਪੀ ਵਾਲੇ ਝਾੜੂ ਚੁੱਕੀ ਫਿਰਦੇ, ਕੀ ਗੱਲ ਹੋ ਗਈ?
ਇਹ ਦੇਖੋ ਜੀ, ਝੂਠ ਦਾ ਜਿਹੜਾ ਅੱਜ ਪਰਦਾ ਫਾਸ਼ ਹੋ ਗਿਆ ਤੇ ਆਹ ਤੀਲਾ ਤੀਲਾ ਹੋ ਗਿਆ ਝਾੜੂ, ਤੇ ਅਗਲੀ ਵਾਰੀ ਜਿਹੜੀ ਆ ਉਹ ਪੰਜਾਬ ਦੀ ਆ ਬੀਜੇਪੀ ਪਾਰਟੀ, ਬੀਜੇਪੀ ਪਾਰਟੀ।
ਵਿਧਾਨ ਸਭਾ ਚੋਣਾਂ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਜਿੱਤ ਦੀ ਖੁਸ਼ੀ 'ਚ ਪੂਰੇ ਦੇਸ਼ 'ਚ ਭੰਗੜੇ ਪਾਏ ਤੇ ਲੱਡੂ ਵੰਡੇ। ਫਿਲੌਰ ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਵਿਨੋਦ ਰੇਹਜਾ ਦੀ ਅਗਵਾਈ 'ਚ ਬਾਬਾ ਸਾਹਿਬ ਅੰਬੇਡਕਰ ਚੌਂਕ ਫਿਲੌਰ 'ਚ ਲੱਡੂ ਵੰਡੇ। ਵਿਸ਼ੇਸ਼ ਤੌਰ ਤੇ ਰਣਜੀਤ ਸਿੰਘ ਪਵਾਰ ਜਿਲ੍ਹਾ ਪ੍ਰਧਾਨ ਦਿਹਾਤੀ, ਗੋਲਡੀ ਨਾਹਰ ਕਾਰਜਕਾਨੀ ਮੈਂਬਰ ਪੰਜਾਬ ਪਹੁੰਚੇ। ਇਸ ਮੌਕੇ ਰਣਜੀਤ ਸਿੰਘ ਪਵਾਰ ਜ਼ਿਲ੍ਹਾ ਪ੍ਰਧਾਨ ਦਿਹਾਤੀ ਨੇ ਦਿੱਲੀ ਜਿੱਤ ਦੀਆਂ ਭਾਜਪਾ ਦੀ ਸਮੂਹ ਲੀਡਰਸ਼ਿਪ ਵੋਟਰਾਂ ਸਪੋਟਰਾਂ ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦਿਆਂ ਕਿਹਾ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਦੇਸ਼ ਵਾਸੀਆਂ ਨੂੰ ਨਵੇਂ ਵਿਕਾਸ ਕਾਰਜ ਕਰਵਾਏ ਕੇ ਤੋਹਫ਼ੇ ਦੇਣਗੇ ਤੇ ਆਪ ਨੂੰ ਦੇਸ਼ ਵਾਸੀਆਂ ਨੇ ਨਕਾਰ ਦਿੱਤਾ ਹੈ, ਹੁਣ ਕਦੇ ਵੀ ਮੂੰਹ ਨਹੀਂ ਲਾਉਣਗੇ। ਇਸ ਮੌਕੇ ਦੇ ਮੰਡਲ ਪ੍ਰਧਾਨ ਵਿਨੋਦ ਰੇਹਜਾ ਨੇ ਜਿੱਤ ਦੀਆਂ ਵਧਾਈਆਂ ਦਿੱਤੀਆਂ ਤੇ ਵੋਟਰਾਂ ਸਪੋਟਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਸ਼ਾਮ ਲਾਲ ਸ਼ਰਮਾ, ਰਘੂ ਅਰੋੜਾ ਵਪਾਰ ਮੰਡਲ ਪ੍ਰਧਾਨ ਜ਼ਿਲ੍ਹਾ ਜਲੰਧਰ, ਸੁਖਵਿੰਦਰ ਸਿੰਘ ਲਾਡੀ ਸੀਨੀਅਰ ਆਗੂ ਭਾਜਪਾ, ਪ੍ਰਵੀਨ ਜੈਨ, ਗੁਲਸ਼ਨ ਮਦਾਨ, ਅਮਿਤ ਗੁਪਤਾ, ਦਿਨੇਸ਼ ਜੋਸ਼ੀ, ਜੀਵਨ ਜੋਤੀ, ਅਰੁਣਾ ਜੈਨ, ਪ੍ਰਵੀਨ ਲਤਾ, ਸੁਨੀਤਾ, ਮਾਸਟਰ ਚੰਦਰ ਮੋਹਨ ਤੇ ਪਾਰਟੀ ਦੇ ਅਹੁਦੇਦਾਰ ਮੈਂਬਰ ਭਾਰੀ ਗਿਣਤੀ 'ਚ ਸ਼ਾਮਿਲ ਸਨ। ਰਿਪੋਰਟ ਅਜੇ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ ਕੋਟਲੀ, ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਛਾ ਗਿਆ ਵੀ ਛਾ ਗਿਆ, ਛਾ ਗਿਆ ਵੀ ਛਾ ਗਿਆ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਆ ਗਿਆ ਬਈ, ਆ ਗਿਆ, ਆ ਗਿਆ ਬਈ, ਆ ਗਿਆ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਮਾਤਾ ਕੀ ਜੈ ਹੋ। ਸ਼੍ਰੀ ਨਰਿੰਦਰ ਭਾਈ ਮੋਦੀ
ਜਿੰਦਾਬਾਦ। ਜੈ ਗੀਤਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਵੰਦੇ ਵੰਦੇ
ਮਾਤਰਮ, ਨਰਿੰਦਰ ਮੋਦੀ ਜੀ ਜਿੰਦਾਬਾਦ। ਦੇਸ਼ ਦਾ ਨੇਤਾ ਕੈਸਾ ਹੋ? ਨਰਿੰਦਰ
ਮੋਦੀ ਜੈਸਾ ਹੋ। ਆ ਫੋਟੋ ਲਓ ਯਾਰ।
ਆ ਲਓ ਜੀ।
ਅੱਗੇ ਭਾਜੀ।
ਚਲੋ ਵੰਡੀਏ ਹੁਣ ਲੱਡੂ ਵੰਡੀਏ। ਰੇਜਾ ਜੀ ਵੰਡੀਏ ਵੰਡੀਏ।
ਭਾਈ ਫੋਟੋ।
ਗੋਲਡ।
ਲੈ ਲੱਡੂ।
ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਤਿਕਾਰਯੋਗ ਸਾਥੀਓ, ਅੱਜ ਸੱਚਾਈ ਦੀ ਜਿੱਤ ਹੋਈ ਹੈ ਔਰ ਝੂਠ ਦੀ ਜਿਹੜੀ ਹੈ ਉਹ ਵੱਡੀ ਹਾਰ ਹੋਈ ਹੈ। ਦਿੱਲੀ ਜਿਹੜੀ ਜਿੱਤੀ ਹੈ, ਇਹ ਲੋਕਾਂ ਨੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਉਹਨਾਂ ਦੀ ਸੇਵਾ ਸਦਕਾ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਹੈ। ਸ਼੍ਰੀ ਨਰਿੰਦਰ ਮੋਦੀ ਜੀ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਚਾਹੁੰਦੇ ਨੇ ਔਰ ਇਹਦੀ ਜਿਹੜੀ ਅੱਜ ਤੋਂ ਸ਼ੁਰੂਆਤ ਹੈ, ਉਹ ਬਹੁਤ ਜ਼ਬਰਦਸਤ ਤਰੀਕੇ ਨਾਲ ਦਿੱਲੀ ਜਿੱਤ ਕੇ ਹੋ ਚੁੱਕੀ ਹੈ। ਔਰ ਕੇਜਰੀਵਾਲ ਜਿਹੜੀ ਝੂਠ ਦੀ ਰਾਜਨੀਤੀ ਕਰਦਾ ਸੀ, ਜਿਹੜਾ ਆਮ ਆਦਮੀ ਆਪਣੇ ਆਪ ਨੂੰ ਕਹਿੰਦਾ ਸੀ, ਜਿਹਨੇ ਸ਼ਰਾਬ ਦੇ ਵਿੱਚ ਬਹੁਤ ਵੱਡਾ ਘੁਟਾਲਾ ਕੀਤਾ, ਜਲ ਬੋਰਡ ਦੇ ਵਿੱਚ ਬਹੁਤ ਵੱਡਾ ਘੁਟਾਲਾ ਕੀਤਾ ਔਰ ਜਿਹੜਾ ਇਹ ਕਹਿੰਦਾ ਸੀ ਕਿ ਮੈਂ ਆਮ ਆਦਮੀ ਪਾਰਟੀ, ਮੈਂ ਆਮ ਆਦਮੀ ਹਾਂ, ਉਹਨੇ ਇੱਕ ਇਹੋ ਜਿਹਾ ਸ਼ੀਸ਼ ਮਹਿਲ ਬਣਾਇਆ ਜਿਹੜਾ ਕਿ ਪਹਿਲਾਂ ਰਾਜੇ ਮਹਾਰਾਜੇ ਬਣਾਉਂਦੇ ਸੀ। ਅਸੀਂ ਹਿੰਦੂ ਧਰਮ, ਅਸੀਂ ਮਾਇਆ ਦਾ, ਸੋਨੇ ਦਾ, ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਉਹਨੂੰ ਗਹਿਣਿਆਂ ਦੀ ਤਰ੍ਹਾਂ ਵਰਤਦੇ ਹਾਂ ਔਰ ਉਹਨਾਂ ਨੂੰ ਆਪਣੇ ਲੋਕਰਾਂ 'ਚ ਰੱਖਦੇ ਹਾਂ। ਇਹ ਇੰਨਾ ਹੰਕਾਰੀ ਹੋ ਚੁੱਕਾ ਸੀ ਕਿ ਇਹਦੀ ਜਿਹੜੀ ਟਾਇਲਟ ਸੀਟ ਹੈ, ਇਹਨੇ ਉਹਨੂੰ ਲੋਹੇ ਦੇ ਨਾਲ ਜਿਹੜਾ ਮੜਿਆ ਹੋਇਆ ਸੀ। ਉਹ ਬਹੁਤ ਜਲਦ ਹੁਣ ਸਾਡੀ ਜਦੋਂ ਅਸੀਂ ਸਰਕਾਰ ਉੱਥੇ ਬਣੇਗੀ, ਜਦੋਂ ਸਹੁੰ ਚੁੱਕ ਸਮਾਰੋਹ ਤੋਂ ਸਮਾਰੋਹ ਤੋਂ ਬਾਅਦ ਉੱਥੇ ਦਾ ਜਿਹੜਾ ਪੂਰਾ ਅਸੀਂ ਲਾਈਵ ਦਿਖਾਵਾਂਗੇ ਜਿਹੜਾ ਇਹਨੇ ਜਿਹੜਾ ਸ਼ੀਸ਼ ਮਹਿਲ ਬਣਾਇਆ ਸੀ। ਅੱਜ ਜਿਹੜਾ ਝਾੜੂ ਹੈ, ਉਹ ਤੀਲਾ ਤੀਲਾ ਹੋ ਚੁੱਕਾ ਔਰ ਜਿਹੜਾ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਇਸ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਚਾਹੁੰਦੇ ਨੇ, ਲੋਕਾਂ ਨੇ ਉਹਨਾਂ ਨੂੰ ਵੱਡਾ ਆਸ਼ੀਰਵਾਦ ਦਿੱਤਾ ਔਰ ਦਿੱਲੀ ਅਸੀਂ ਇੰਨੀ ਜ਼ਬਰਦਸਤ ਦਿੱਲੀ ਨੂੰ ਜਿਹੜਾ ਰਾਜਧਾਨੀ ਬਣਾਵਾਂਗੇ ਕਿ ਦੁਨੀਆ ਦੀ ਇੱਕ ਨੰਬਰ ਦੀ ਰਾਜਧਾਨੀ ਦਿੱਲੀ ਹੋਏਗੀ। ਔਰ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਵਰਕਰਾਂ, ਸਮਰਥਕਾਂ, ਅਹੁਦੇਦਾਰ ਸਾਹਿਬਾਨਾਂ, ਜਿਨ੍ਹਾਂ ਦਾ ਵੀ ਪਾਰਟੀ ਨੂੰ ਜਿਤਾਉਣ ਦੇ ਲਈ ਯੋਗਦਾਨ ਰਿਹਾ, ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਰੇਜਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ।
ਹੁਣ ਜਿਸ ਤਰ੍ਹਾਂ ਬੀਜੇਪੀ ਸਰਕਾਰ ਦੀ ਦਿੱਲੀ ਵਿੱਚ ਜਿੱਤ ਹੋਈ ਆ, ਅਗਲੀ ਵਾਰੀ ਪੰਜਾਬ ਦੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਵਿੱਚ ਵੀ ਇਸੇ ਤਰ੍ਹਾਂ ਹੀ ਬੀਜੇਪੀ ਪਾਰਟੀ ਭਾਰੀ ਬਹੁਮਤ ਦੇ ਨਾਲ ਆਪਣੀ ਸਰਕਾਰ ਬਣਾਏਗੀ। ਭਾਰਤ ਮਾਤਾ ਕੀ।
ਜੈ।
ਆ ਤੁਸੀਂ ਬੀਜੇਪੀ ਵਾਲੇ ਝਾੜੂ ਚੁੱਕੀ ਫਿਰਦੇ, ਕੀ ਗੱਲ ਹੋ ਗਈ?
ਇਹ ਦੇਖੋ ਜੀ, ਝੂਠ ਦਾ ਜਿਹੜਾ ਅੱਜ ਪਰਦਾ ਫਾਸ਼ ਹੋ ਗਿਆ ਤੇ ਆਹ ਤੀਲਾ ਤੀਲਾ ਹੋ ਗਿਆ ਝਾੜੂ ਤੇ ਅਗਲੀ ਵਾਰੀ ਜਿਹੜੀ ਆ ਉਹ ਪੰਜਾਬ ਦੀ ਆ ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ
ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਮੈਡਮ ਤੁਸੀਂ ਮੈਡਮ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਰਾਇਆ ਜਾਣਾ ਜੀ।
ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੀ ਜਿੱਤ ਸਾਡੀ ਜਿੱਤ ਹੋਈ ਹੈ। ਇਹ ਸਾਡਾ ਹਿੰਦੁਸਤਾਨ ਬਹੁਤ ਅੱਗੇ ਜਾਏਗਾ। ਹੁਣ ਸਾਨੂੰ ਪੂਰਾ ਵਿਸ਼ਵਾਸ ਹੈ, ਸਾਡੇ ਮੋਦੀ ਸਾਡੇ ਨਾਲ ਸੀ, ਹੈ ਔਰ ਰਹਿਣਗੇ ਹਮੇਸ਼ਾ। ਬੀਜੇਪੀ ਪਾਰਟੀ ਜ਼ਿੰਦਾਬਾਦ, ਬੀਜੇਪੀ ਪਾਰਟੀ ਜ਼ਿੰਦਾਬਾਦ।
ਬਸ।